ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਕਸਟਰਡ। ਤੁਸੀਂ ਕਹੋਗੇ ਕਿ ਕਸਟਰਡ ਤੇ ਹਰ ਇੱਕ ਨੂੰ ਬਣਾਉਣਾ ਆਉਂਦਾ ਹੈ। ਹਾਂਜੀ, ਸਾਰਿਆਂ ਨੂੰ ਬਣਾਉਣਾ ਆਉਂਦਾ ਹੈ, ਇਹਦੇ ਵਿੱਚ ਕੋਈ ਔਖਾ ਕੰਮ ਨਹੀਂ ਆ। ਬਟ ਜਿਹੜਾ ਅੱਜ ਅਸੀਂ ਕਸਟਰਡ ਬਣਾਵਾਂਗੇ, ਉਹ ਇੱਕ ਅਲੱਗ ਤਰੀਕੇ ਦੇ ਨਾਲ ਬਣਾਵਾਂਗੇ। ਨਾਰਮਲ ਕਸਟਰਡ ਹੈ ਤੇ ਉਹਦੇ ਵਿੱਚ ਫਰੂਟਸ ਵਗੈਰਾ ਪਾ ਕੇ, ਤੇ ਉਹ ਤਾਂ ਹਰ ਕੋਈ ਜਿਹੜਾ ਗਰਮੀਆਂ ਦੇ ਵਿੱਚ ਜਿਹੜਾ ਉਹ ਖਾਣਾ ਨਾ ਉਹਨੂੰ ਪਸੰਦ ਕਰਦਾ ਹੈ। ਬੱਚੇ ਬਹੁਤ ਪਸੰਦ ਕਰਦੇ ਆ, ਵੱਡੇ ਪਸੰਦ ਕਰਦੇ ਆ। ਤੇ ਕੋਈ ਵੀ ਰਿਲੇਟਿਵ, ਰਿਸ਼ਤੇਦਾਰ ਆਉਂਦਾ ਹੈ ਤੇ ਘਰ ਦੇ ਵਿੱਚ ਆਮ ਹੀ ਸਰਦੀਆਂ, ਗਰਮੀਆਂ ਦੇ ਵਿੱਚ, ਸੌਰੀ, ਗਰਮੀਆਂ ਦੇ ਵਿੱਚ ਆਮ ਹੀ ਬਣਦਾ ਹੈ ਤੇ ਹਰ ਘਰ ਦੇ ਵਿੱਚ ਬਣਦਾ ਹੈ ਤੇ ਨਾਰਮਲ ਹੀ ਗੱਲ ਹੈ ਕਿ ਹਰ ਕਿਸੇ ਨੂੰ ਬਣਾਉਣਾ ਆਉਂਦਾ ਹੋਵੇਗਾ। ਤੇ ਜਿਹੜਾ ਅੱਜ ਮੈਂ ਤਰੀਕੇ ਨਾਲ ਬਣਾਉਣ ਜਾ ਰਹੀ ਹਾਂ, ਉਹ ਇੱਕ ਅਲੱਗ ਤਰੀਕਾ ਹੈ ਤੇ ਹੋ ਸਕਦਾ ਹੈ ਕਈਆਂ ਘਰਾਂ ਵਿੱਚ ਬਣਦਾ ਵੀ ਹੋਵੇ। ਜੇ ਨਹੀਂ ਬਣਦਾ ਤੇ ਅੱਜ ਉਹ ਤਰੀਕਾ ਦੇਖੋ। ਮੈਂ ਬਣਾਉਣ ਜਾ ਰਹੀ ਹਾਂ ਕਸਟਰਡ ਵਾਲੇ ਬਰੈੱਡ ਰੋਲ, ਬਰੈੱਡ ਰੋਲ ਕਸਟਰਡ ਵਾਲੇ। ਤੇ ਤੁਸੀਂ ਵੀ ਇੱਕ ਵਾਰੀ ਇਹਨੂੰ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਕੋਈ ਵੀ ਤੁਹਾਡੇ ਰਿਲੇਟਿਵ ਆਵੇ ਤਾਂ ਉਹਨਾਂ ਨੂੰ ਖਵਾ ਕੇ ਜ਼ਰੂਰ ਦੇਖਿਓ, ਵਾਰ-ਵਾਰ ਇਸ ਚੀਜ਼ ਦੀ ਫਰਮਾਇਸ਼ ਕਰਨਗੇ। ਤੇ ਅੱਜ ਤੁਹਾਨੂੰ ਮੈਂ ਬਣਾ ਕੇ ਤੇ ਦੱਸਦੀ ਹਾਂ ਤੇ ਤੁਸੀਂ ਦੇਖ ਕੇ ਟੇਸਟ ਕਰ ਲਿਓ ਵੀ ਕਿਸ ਤਰ੍ਹਾਂ ਦੇ ਲੱਗੇ। ਤੇ ਮੈਂ ਬਣਾਉਣ ਜਾ ਰਹੀ ਹਾਂ ਤੇ ਇਹ ਰੈਸਪੀ ਤੁਹਾਡੇ ਨਾਲ ਜਿਹੜੀ ਆ ਸ਼ੇਅਰ ਕਰਦੀ ਹਾਂ। ਤੇ ਆਜੋ ਬਣਾਉਂਦੇ ਆ। ਤੇ ਇਹਦੇ ਵਾਸਤੇ ਕੀ ਹੈ, ਸਭ ਤੋਂ ਪਹਿਲਾਂ ਅਸੀਂ ਜਿੰਨਾ ਦੁੱਧ ਚਾਹੀਦਾ ਹੈ, ਆਪਣੇ ਫੈਮਿਲੀ ਦੇ ਅਕੋਰਡਿੰਗ ਜਿੰਨਾ ਤੁਹਾਨੂੰ ਕਸਟਰਡ ਚਾਹੀਦਾ ਹੈ, ਨਾਰਮਲ ਪਹਿਲਾਂ ਅਸੀਂ ਜਿਸ ਤਰ੍ਹਾਂ ਨਾਰਮਲ ਤਰੀਕੇ ਨਾਲ ਕਸਟਰਡ ਬਣਾਉਂਦੇ ਆ, ਪਹਿਲਾਂ ਅਸੀਂ ਉਹ ਬਣਾਵਾਂਗੇ। ਤੇ ਆਪਣੀ ਫੈਮਿਲੀ ਦੇ ਅਕੋਰਡਿੰਗ ਤੁਸੀਂ ਦੁੱਧ ਲੈ ਲਿਓ। ਤੇ
ਹਾਂਜੀ, ਸਭ ਤੋਂ ਪਹਿਲਾਂ ਅਸੀਂ ਕਰ ਲੈਣਾ ਹੈ ਗੈਸ ਨੂੰ ਔਨ। ਤੇ ਗੈਸ ਔਨ ਕਰਕੇ ਫਿਰ ਅਸੀਂ ਜਿੰਨਾ ਵੀ ਦੁੱਧ ਚਾਹੀਦਾ ਹੈ ਤੁਹਾਨੂੰ, ਜਿੰਨੀ ਕੁਆਂਟਿਟੀ ਵਿੱਚ ਤੁਸੀਂ ਕਸਟਰਡ ਬਣਾਉਣਾ ਹੈ, ਓਨਾ ਦੁੱਧ ਲੈ ਲੈਣਾ। ਤੇ ਦੁੱਧ ਲੈ ਕੇ ਤਾਂ ਫਿਰ ਤੁਸੀਂ ਇਹਨੂੰ ਗੈਸ ਦੇ ਉੱਪਰ ਗਰਮ ਹੋਣ ਵਾਸਤੇ ਰੱਖ ਦੇਣਾ ਹੈ। ਦੁੱਧ ਜਿਹੜਾ ਵਾ ਉਹ ਸਲੋ ਸਲੋ, ਹੌਲੀ ਹੌਲੀ ਜਿਹੜਾ ਵਾ ਉਹ ਗਰਮ ਹੁੰਦਾ ਰਹੇਗਾ। ਤੇ ਦੂਸਰੇ ਪਾਸੇ ਅਸੀਂ ਜਿਹੜਾ ਵਾ ਨਾਲ ਨਾਲ ਜਿਹੜੀ ਆ ਬਰੈੱਡ ਰੋਲ ਦੀ ਫਿਲਿੰਗ ਦੀ ਤਿਆਰੀ ਕਰਦੇ ਰਵਾਂਗੇ। ਇਹਦੇ ਵਾਸਤੇ ਅਸੀਂ ਜਿਹੜਾ ਵਾ ਉਹ ਬਨਾਨਾ ਲੈ ਲਏ ਆ, ਨਾਲ ਲੈ ਲਏ ਗ੍ਰੇਪਸ। ਤੇ ਬਨਾਨਾ ਨੂੰ ਅਸੀਂ ਬਿਲਕੁਲ ਬਰੀਕ ਬਰੀਕ ਕੱਟਣਾ ਹੈ, ਜਿਸ ਤਰ੍ਹਾਂ ਅਸੀਂ ਤੜਕੇ ਵਾਸਤੇ ਕੱਟਦੇ ਹਾਂ ਨਾ ਪਿਆਜ਼, ਉਸ ਤਰ੍ਹਾਂ ਬਰੀਕ ਬਰੀਕ ਕੱਟਣਾ ਹੈ। ਇਹਦੇ ਵਿੱਚ ਤੁਸੀਂ ਐਪਲ ਵੀ ਪਾ ਸਕਦੇ ਹੋ, ਮੈਂਗੋ ਵੀ ਪਾ ਸਕਦੇ ਹੋ, ਜੋ ਤੁਹਾਡੀ ਪਸੰਦ ਦਾ ਫਰੂਟ ਆ ਤੁਸੀਂ ਉਹ ਵਿੱਚ ਪਾ ਸਕਦੇ ਹੋ। ਬਟ ਇਹ ਕਿ ਮੇਰੇ ਬੱਚੇ ਜਿਹੜੇ ਐਪਲ ਵਗੈਰਾ ਇਹਦੇ ਵਿੱਚ ਕਸਟਰਡ 'ਚ ਖਾਣਾ ਪਸੰਦ ਨਹੀਂ ਕਰਦੇ, ਤੇ ਇਸ ਕਰਕੇ ਜਿਹੜਾ ਵਾ ਉਹ ਮੈਂ ਉਹਨੂੰ ਸਕਿੱਪ ਕਰ ਰਹੀ ਹਾਂ ਤੇ ਮੈਂ ਸਿਰਫ ਬਨਾਨਾ ਤੇ ਗ੍ਰੇਪਸ ਹੀ ਇਹਦੇ ਵਿੱਚ ਐਡ ਕਰ ਰਹੀ ਹਾਂ। ਤੇ ਹੁਣ ਅਸੀਂ ਕੀ ਕਰਨਾ ਹੈ, ਜਿਹੜੇ ਗ੍ਰੇਪਸ ਵਾ, ਉਹਨਾਂ ਨੂੰ ਵੀ ਬਰੀਕ ਬਰੀਕ ਕੱਟ ਲੈਣਾ ਹੈ। ਤੇ ਇਹ ਸਾਰਾ ਮਟੀਰੀਅਲ ਜਿਹੜਾ ਵਾ ਉਹ ਛੋਟਾ ਛੋਟਾ ਕੱਟ ਕੇ ਅਸੀਂ ਤਿਆਰ ਕਰ ਲੈਣਾ ਹੈ। ਤੇ ਇਹਨਾਂ ਨੂੰ ਕੱਟਣ ਤੋਂ ਬਾਅਦ ਫਿਰ ਅਸੀਂ ਜਿਹੜਾ ਵਾ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜਾ ਵਾ ਉਹ ਡਰਾਈ ਫਰੂਟ, ਜਿਸ ਤਰ੍ਹਾਂ ਇਹ ਪੰਪਕਿਨ ਸੀਡ ਨੇ ਤੇ ਨਾਲ ਇਹ ਥੋੜ੍ਹੇ ਜਿਹੇ ਬਦਾਮ ਨੇ, ਇਹਨਾਂ ਨੂੰ ਤੁਸੀਂ ਐਡ ਕਰ ਲੈਣਾ। ਤੇ ਉਹ ਅਸੀਂ ਜਿਹੜਾ ਮਿਕਸਰ ਜਾਰ ਦੇ ਵਿੱਚ ਇਹਨੂੰ ਜਿਹੜਾ ਪੀਸ ਕੇ ਥੋੜ੍ਹਾ ਮੋਟਾ ਮੋਟਾ ਹੀ ਗ੍ਰਾਈਂਡ ਕਰਨਾ ਹੈ। ਤੇ ਇਸ ਮਟੀਰੀਅਲ ਫਰੂਟ ਦੇ ਵਿੱਚ ਜਿਹੜਾ ਵਾ ਇਹ ਡਰਾਈ ਫਰੂਟ ਉਹ ਵੀ ਐਡ ਕਰ ਦੇਵਾਂਗੇ ਤੇ ਇਹਨੂੰ ਜਿਹੜਾ ਵਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਇਹ ਮੈਂ ਪੀਸ ਕੇ ਤੇ ਫਰੂਟਸ ਦੇ ਨਾਲ ਹੀ ਵਿੱਚ ਹੀ ਐਡ ਕਰ ਦਿੱਤਾ। ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਹੱਥ ਦੇ ਨਾਲ ਹੀ ਜਿਹੜਾ ਵਾ, ਹੱਥ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਹੱਥਾਂ ਦੇ ਨਾਲ ਹੀ ਹਿਲਾ ਲੈਣਾ ਹੈ। ਤੇ ਹੁਣ ਇਸ ਤੋਂ ਬਾਅਦ ਅਸੀਂ ਕੀ ਕਰਾਂਗੇ ਕਿ ਇੱਕ ਸਾਈਡ ਤੇ ਜਿਹੜਾ ਦੁੱਧ ਗਰਮ ਹੋ ਰਿਹਾ ਹੈ ਤੇ ਇੱਧਰ ਅਸੀਂ ਜਿਹੜਾ ਕਸਟਰਡ ਵਾ ਉਹ ਅਸੀਂ ਦੁੱਧ ਦੇ ਹਿਸਾਬ ਦੇ ਨਾਲ ਮੈਂ 2 ਚਮਚ ਕਸਟਰਡ ਦੇ ਲੈ ਲਏ ਆ। ਇਹ 2 ਚਮਚ ਵੱਡੇ ਨੇ, ਚਮਚ ਵੱਡਾ ਹੈ ਤੇ ਇਹਦੇ ਅਕੋਰਡਿੰਗ ਲੈ ਲਏ ਮੈਂ 2 ਚਮਚ ਕਸਟਰਡ ਦੇ। ਤੇ ਇਹਨੂੰ ਮੈਂ ਦੁੱਧ ਦੇ ਨਾਲ, ਠੰਡੇ ਦੁੱਧ ਦੇ ਨਾਲ ਹੀ ਘੋਲ ਲਵਾਂਗੀ। ਕਈ ਜਿਹੜਾ ਪਾਣੀ ਨਾਲ ਵੀ ਘੋਲ ਲੈਂਦੇ ਨੇ, ਤੇ ਇਹਨੂੰ ਗਰਮ ਪਾਣੀ ਜਾਂ ਗਰਮ ਦੁੱਧ ਦੇ ਨਾਲ ਨਹੀਂ ਘੋਲਣਾ, ਇਹ ਲੰਗਸ ਬਣ ਜਾਣਗੇ, ਵਿੱਚ ਲਮਸ ਬਣ ਜਾਂਦੇ ਨੇ, ਮੋਟੇ ਮੋਟੇ ਢੇਲੇ ਬਣ ਜਾਂਦੇ ਨੇ। ਤੇ ਇਸ ਕਰਕੇ ਇਹਨੂੰ ਠੰਡੇ ਪਾਣੀ ਦੇ ਨਾਲ ਜਾਂ ਠੰਡੇ ਦੁੱਧ ਦੇ ਨਾਲ ਹੀ ਘੋਲਣਾ ਹੈ। ਤੇ ਹੁਣ ਅਸੀਂ ਕੀ ਕਰਾਂਗੇ ਕਿ ਇਹ ਦੁੱਧ ਇੱਧਰ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਜਿਹੜਾ ਵਾ ਥੋੜ੍ਹਾ ਥੋੜ੍ਹਾ ਕਰਕੇ ਇਹ ਕਸਟਰਡ ਜਿਹੜਾ ਘੋਲ ਤਿਆਰ ਕੀਤਾ ਹੈ ਉਹਨੂੰ ਪਾਉਂਦੇ ਜਾਵਾਂਗੇ ਤੇ ਨਾਲ ਨਾਲ ਹਿਲਾਉਂਦੇ ਜਾਵਾਂਗੇ। ਜੇ ਅਸੀਂ ਨਹੀਂ ਹਿਲਾਵਾਂਗੇ ਤਾਂ ਵਿੱਚ ਢੇਲੇ ਬੱਝ ਜਾਣਗੇ, ਤੇ ਇਸ ਕਰਕੇ ਅਸੀਂ ਦੁੱਧ ਨੂੰ ਜਿਹੜਾ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਹੈ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਤੇ ਹੁਣ ਦੇਖੋ, ਇਹ ਜਿਹੜਾ ਕਸਟਰਡ ਵਾ ਉਹ ਬਣਨਾ ਸ਼ੁਰੂ ਹੋ ਗਿਆ ਹੈ ਤੇ ਇਹ ਹੌਲੀ ਹੌਲੀ ਗਾੜ੍ਹਾ ਹੋ ਜਾਵੇਗਾ। ਤੇ ਇਹਦੇ ਵਿੱਚ ਤੁਸੀਂ ਆਪਣੇ ਨਾਲ ਹੀ ਟੇਸਟ ਦੇ ਅਕੋਰਡਿੰਗ ਤੁਸੀਂ ਚੀਨੀ ਐਡ ਕਰ ਸਕਦੇ ਹੋ। ਤੇ ਜਿਹੜਾ ਵਾ ਕਸਟਰਡ ਆ ਥੋੜ੍ਹਾ ਮਿੱਠਾ ਹੀ ਸਵਾਦ ਲੱਗਦਾ ਹੈ, ਤੇ ਇਸ ਕਰਕੇ ਮੈਂ ਚੀਨੀ ਐਡ ਕਰ ਦਿੱਤੀ ਹੈ। ਤੇ ਹੁਣ ਦੇਖੋ, ਕਸਟਰਡ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਹੈ। ਇਹਨੂੰ ਜ਼ਿਆਦਾ ਵੀ ਥਿੱਕ ਨਹੀਂ ਕਰਨਾ, ਇਹ ਨਾ ਬਹੁਤਾ ਪਤਲਾ ਹੋਵੇ ਨਾ ਜ਼ਿਆਦਾ ਗਾੜ੍ਹਾ। ਤੇ ਇਹ ਦੇਖੋ, ਕਸਟਰਡ ਜਿਹੜਾ ਬਣ ਕੇ ਉਹ ਰੈਡੀ ਹੋ ਗਿਆ ਹੈ। ਤੇ ਹੁਣ ਅਸੀਂ ਇਸ ਨੂੰ ਖੁੱਲ੍ਹੇ ਭਾਂਡੇ ਵਿੱਚ ਕੱਢ ਲਿਆ ਹੈ ਤੇ ਇਹਨੂੰ ਜਿਹੜਾ ਵਾ ਥੋੜ੍ਹਾ ਠੰਡਾ ਹੋ ਜਾਵੇਗਾ ਤਾਂ ਫਰੀਜ਼ਰ 'ਚ ਜਿਹੜਾ ਵਾ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਤੇ ਦੂਸਰੀ ਸਾਈਡ ਤੇ ਅਸੀਂ ਲੈ ਲਏ ਨੇ ਉਨੀ ਦੇਰ ਤੱਕ ਬਰੈਡ, ਜਿੰਨੀ ਦੇਰ ਤੱਕ ਕਸਟਰਡ ਠੰਡਾ ਹੁੰਦਾ ਹੈ। ਬਰੈਡ ਦੇ ਜਿਹੜੇ ਸਾਈਡਾਂ ਨੇ, ਕਾਰਨਰ ਬਰਾਊਨ ਪਾਰਟ ਹੈ, ਇਹਨਾਂ ਨੂੰ ਅਸੀਂ ਹੌਲੀ ਹੌਲੀ ਜਿਹੜਾ ਵਾ ਉਹ ਕੱਟ ਦੇਵਾਂਗੇ। ਤੇ ਤੁਸੀਂ ਬਰੈਡ ਜਿਹੜੀ ਆ ਉਹ ਵੱਡੀ ਸ਼ੇਪ ਦੇ ਵਿੱਚ ਹੀ ਲਿਓ। ਮੈਨੂੰ ਇਹ ਛੋਟੀ ਸ਼ੇਪ 'ਚ ਮਿਲੀ, ਕਿਉਂਕਿ ਜਦੋਂ ਅਸੀਂ ਕੱਟ ਦਿੰਦੇ ਹਾਂ ਤਾਂ ਫਿਰ ਇਹ ਬਰੈਡ ਛੋਟਾ ਰਹਿ ਜਾਂਦਾ ਹੈ। ਤੇ ਹੁਣ ਅਸੀਂ ਲੈ ਲਾਂਗੇ ਠੰਡਾ ਦੁੱਧ, ਤੇ ਦੁੱਧ ਲੈ ਕੇ ਇਹਦੇ ਵਿੱਚ ਅਸੀਂ ਬਰੈਡ ਨੂੰ ਡਿਪ ਕਰ ਕਰਕੇ ਤੇ ਜਿਹੜਾ ਅਸੀਂ ਮਿਕਸਚਰ ਤਿਆਰ ਕੀਤਾ ਸੀ ਡਰਾਈ ਫਰੂਟ ਦਾ, ਉਹ ਜਿਹੜਾ ਵਾ ਅਸੀਂ ਆਹ ਦੇਖੋ, ਇਹਨੂੰ ਹੁਣ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਤੇ ਇਹਨਾਂ ਬਰੈਡਸ ਦੇ ਵਿੱਚ ਇਹਨਾਂ ਨੂੰ ਫਿਲਿੰਗ ਕਰਦੇ ਜਾਵਾਂਗੇ। ਤੇ ਫਿਲਿੰਗ ਕਰਕੇ ਇਸ ਤਰੀਕੇ ਨਾਲ ਵਿੱਚ ਪਾ ਲਿਆ ਮਟੀਰੀਅਲ ਤੇ ਇਹਨਾਂ ਨੂੰ ਬਰੈਡ ਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਇਹਨੂੰ ਗੋਲ ਗੋਲ ਕਰਦੇ ਜਾਵਾਂਗੇ। ਤੁਹਾਡੀ ਮਰਜ਼ੀ ਹੈ, ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ, ਗੋਲ ਵੀ ਦੇ ਸਕਦੇ ਹੋ, ਲੰਬੇ ਵੀ ਰੱਖ ਸਕਦੇ ਹੋ। ਤੇ ਇਹ ਦੇਖੋ, ਇਹ ਬਰੈੱਡ ਰੋਲ ਇਸ ਤਰੀਕੇ ਨਾਲ ਤਿਆਰ ਜਿਹੜੇ ਆ ਉਹ ਸਾਰੇ ਅਸੀਂ ਕਰ ਲਵਾਂਗੇ। ਤੁਸੀਂ ਜਿਹੜਾ ਵਾ ਇਹਨਾਂ ਬਰੈੱਡ ਨੂੰ, ਜਿਹੜੇ ਵੀ ਇਹ ਸੁੱਕੇ ਹੁੰਦੇ ਆ, ਇਹਨਾਂ ਨੂੰ ਦੁੱਧ ਦੇ ਨਾਲ ਗਿੱਲਾ ਕਰੀ ਜਾਣਾ, ਪਾਣੀ ਦੇ ਨਾਲ ਗਿੱਲਾ ਨਹੀਂ ਕਰਨਾ, ਦੁੱਧ ਦੇ ਨਾਲ ਗਿੱਲਾ ਕਰਨਾ ਹੈ। ਤੇ ਇਸ ਤਰੀਕੇ ਦੇ ਨਾਲ ਫਿਰ ਤੁਸੀਂ ਇਹਦੇ ਵਿੱਚ ਸਟਫਿੰਗ ਕਰਦੇ ਜਾਓ ਤੇ ਇਹ ਸਾਰੇ ਬਰੈੱਡ ਰੋਲ ਇਸ ਤਰੀਕੇ ਨਾਲ ਬਣਾ ਕੇ ਤੇ ਤੁਸੀਂ ਤਿਆਰ ਕਰ ਲਓ। ਤੇ ਉਹ ਇਹਨੂੰ ਪਹਿਲਾਂ ਕਰਿਓ ਕਿ ਤੁਸੀਂ ਕਸਟਰਡ ਬਣਾ ਕੇ ਰੱਖ ਲਿਓ, ਕਿਉਂਕਿ ਉਹ ਉਨੀ ਦੇਰ ਤੱਕ ਜਿਹੜਾ ਵਾ ਠੰਡਾ ਹੁੰਦਾ ਰਹੇਗਾ। ਤੇ ਇੱਧਰ ਇਸੇ ਤਰੀਕੇ ਦੇ ਨਾਲ ਅਸੀਂ ਜਿੰਨੇ ਵੀ ਸਾਰੇ ਬਰੈੱਡ ਵਾ, ਉਹ ਸਾਰਿਆਂ ਨੂੰ ਇੱਕ ਇੱਕ ਕਰਕੇ ਦੁੱਧ 'ਚ ਡਿਪ ਕਰਦੇ ਜਾਵਾਂਗੇ ਤੇ ਮਟੀਰੀਅਲ ਵਿੱਚ ਐਡ ਕਰਦੇ ਜਾਵਾਂਗੇ। ਇੱਕ ਵਾਰ ਤੁਸੀਂ ਬਣਾ ਕੇ ਦੇਖਿਓ, ਤੁਹਾਡੇ ਬੱਚੇ ਘਰ ਦੇ ਬਾਰ-ਬਾਰ ਇਹ ਚੀਜ਼ ਖਾਣ ਦੀ ਡਿਮਾਂਡ ਕਰਨਗੇ ਤੇ ਜੇ ਤੁਸੀਂ ਗੈਸਟ ਨੂੰ ਖਿਲਾਓਗੇ ਤਾਂ ਉਹ ਵੀ ਬਾਰ-ਬਾਰ ਜਦੋਂ ਵੀ ਆਉਣਗੇ, ਇਸ ਚੀਜ਼ ਦੀ ਡਿਮਾਂਡ ਕਰਨਗੇ। ਇਸ ਚੀਜ਼ ਨੂੰ ਬਣਾਉਣ 'ਤੇ ਜਿਹੜਾ ਵਾ ਉਹ ਟਾਈਮ ਤਾਂ ਥੋੜ੍ਹਾ ਲੱਗਦਾ ਹੈ, ਇਸ ਕਰਕੇ ਜਦੋਂ ਤੁਹਾਡੇ ਕੋਲ ਟਾਈਮ ਦੀ ਗੁੰਜਾਇਸ਼ ਹੋਵੇ, ਉਦੋਂ ਹੀ ਇਹ ਬਣਾਇਓ, ਕਿਉਂਕਿ ਕਸਟਰਡ ਇਕੱਲਾ ਬਣਾਉਣਾ ਤਾਂ ਬਹੁਤ ਸੌਖਾ ਹੈ, ਉਹ ਜਲਦੀ ਬਣ ਜਾਂਦਾ ਹੈ, ਬਟ ਜਦੋਂ ਇਹ ਇੰਨੀ ਤਾਮਝਾਮ ਕਰਨੀ ਹੁੰਦੀ ਹੈ ਤੇ ਇਹਦੇ ਵਾਸਤੇ ਥੋੜ੍ਹਾ ਖੁੱਲ੍ਹਾ ਟਾਈਮ ਹੋਣਾ ਚਾਹੀਦਾ ਹੈ। ਬਟ ਇਹ ਹੈ ਕਿ ਇਹ ਇੱਕ ਵਧੀਆ ਚੀਜ਼ ਵੀ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ, ਸਾਰੇ ਮੈਂ ਬਰੈੱਡ ਰੋਲ ਜਿਹੜੇ ਤਿਆਰ ਕਰ ਲਏ ਨੇ। ਹੁਣ ਇਹਨਾਂ ਨੂੰ ਵੀ ਫਰਿੱਜ ਵਿੱਚ ਜਿਹੜਾ ਅਸੀਂ ਠੰਡੇ ਹੋਣ ਵਾਸਤੇ ਰੱਖ ਦਾਂਗੇ ਤੇ 2-3 ਘੰਟੇ ਤੋਂ ਬਾਅਦ ਇਹ ਦੇਖੋ, ਕਸਟਰਡ ਵੀ ਬਿਲਕੁਲ ਐਨ ਚਿਲ ਠੰਡਾ ਹੋ ਗਿਆ ਹੈ ਤੇ ਬਰੈੱਡ ਰੋਲ ਵੀ ਠੰਡੇ ਹੋ ਗਏ। ਤੇ ਹੁਣ ਅਸੀਂ ਇੱਕ ਇੱਕ ਬਰੈੱਡ ਰੋਲ ਜਿਹੜਾ ਵਾ ਉਹ ਬਾਊਲ ਦੇ ਵਿੱਚ ਪਾਉਂਦੇ ਜਾਵਾਂਗੇ ਤੇ ਉਹਦੇ ਉੱਤੇ ਅਸੀਂ ਇਸ ਤਰੀਕੇ ਦੇ ਨਾਲ ਕਸਟਰਡ ਪਾ ਦੇਵਾਂਗੇ। ਕਸਟਰਡ ਪਾ ਕੇ ਤੇ ਫੇਰ ਜਿਹੜਾ ਵਾ ਅਸੀਂ ਸਰਵ ਕਰਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਬਣ ਕੇ ਤਿਆਰ ਹੋ ਗਏ ਨੇ ਤੇ ਬੇਟਾ ਮੇਰਾ ਖਾ ਕੇ ਦੱਸੇਗਾ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਬਣੇ ਨੇ।
ਬ੍ਰੈਡ ਵੀ ਖਾ।
ਇਸ ਨੂੰ ਬਹੁਤ ਪਸੰਦ ਆਏ ਸੀਗੇ।
ਰੋਲ। ਕਿਸ ਤਰ੍ਹਾਂ ਦੇ ਬਣੇ ਆ?
ਇਹੋ ਜਿਹੇ ਕਦੀ ਨਹੀਂ ਖਾਧੇ।
ਟੇਸਟੀ ਹੈ।
ਹਾਂਜੀ।
ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।